ਮਮਤਾ ਬੈਨਰਜੀ ਸੁਪਰੀਮ ਕੋਰਟ ਦੇ ਵਿੱਚ ਖੁਦ ਦਲੀਲ ਦੇ ਰਹੀ ਹੈ, ਖੁਦ ਬੋਲ ਰਹੀ ਹੈ, ਤੇ ਸਾਡੇ ਮੁੱਖ ਮੰਤਰੀ ਤੋਂ ਅਮਿਤ ਸ਼ਾਹ ਨਾਲ ਮੀਟਿੰਗ ਕਰਕੇ ਬਾਹਰ ਆ ਕੇ ਚੀਫ ਸੈਕਟਰੀ ਤੋਂ ਪੁੱਛ-ਪੁੱਛ ਕੇ ਬੋਲਣਾ ਪੈ ਰਿਹਾ। ਤੁਸੀਂ ਦੇਖੋ ਵੀ ਅਸੀਂ ਅਸੀਂ ਪੰਜਾਬ ਦੇ ਲੋਕਾਂ ਦਾ ਸਾਡਾ ਕਿਸ ਪੱਧਰ ਦਾ ਜਿਹੜਾ ਲੀਡਰ ਹੈ ਤੇ ਬੰਗਾਲ ਦੇ ਲੋਕਾਂ ਦਾ ਕਿਸ ਪੱਧਰ ਦਾ ਲੀਡਰ ਹੈ। ਕਿਸੇ 'ਚ ਏਡਾ ਦਮ ਅੱਜ ਤੱਕ ਪੰਜਾਬ ਦੇ ਵਿੱਚ ਕਿਸੇ ਲੀਡਰ 'ਚ ਦੇਖਿਆ? ਪੰਜਾਬ ਦੇ ਲੀਡਰਾਂ ਦੀਆਂ ਲੱਤਾਂ ਕੇਂਦਰ ਮੂਹਰੇ ਕੰਬਣ ਲੱਗ ਜਾਂਦੀਆਂ। ਕੋਈ ਮਰਜ਼ੀ ਪਾਰਟੀ ਦਾ ਹੋਵੇ, ਕੋਈ ਈਡੀ ਤੋਂ ਡਰ ਜਾਂਦਾ, ਕੋਈ ਕਾਹੇ ਤੋਂ ਡਰ ਜਾਂਦਾ, ਕੋਈ ਕਾਹੇ ਤੋਂ ਡਰ ਜਾਂਦਾ। ਇਹ ਤਾਂ ਬੋਲਦੇ ਹੀ ਨਹੀਂ। ਇਹ ਤਾਂ ਬਹੁਤ ਵੱਡਾ ਕਦਮ ਹੈ ਜਿਹੜਾ ਕਿ, ਪਰ ਇਸ ਤੋਂ ਪਹਿਲਾਂ ਵੀ ਮਮਤਾ ਬੈਨਰਜੀ ਆਪਣੇ ਬੰਗਾਲ ਲਈ ਡਟ ਕੇ ਖੜ ਜਾਂਦੀ ਹੈ। ਮਮਤਾ ਬੈਨਰਜੀ ਦੇ ਬੰਗਾਲ ਜਦੋਂ ਸੀਬੀਆਈ ਜਾਂਦੀ ਹੈ ਤਾਂ ਸੀਬੀਆਈ ਨੂੰ ਅਰੈਸਟ ਕਰ ਲੈਂਦੀ ਹੈ ਉੱਥੋਂ ਦੀ ਪੁਲਿਸ। ਮਤਲਬ ਇਹ ਦਲੇਰੀ ਭਰੇ ਕਦਮ ਹੁੰਦੇ ਆ, ਇਹ ਵੱਡੀਆਂ ਗੱਲਾਂ ਹੁੰਦੀਆਂ ਜਿਹੜਾ ਕੋਈ ਮਤਲਬ ਜੇ ਕਹਿ ਲਈਏ ਕਿ ਕੋਈ ਤਕੜਾ ਬੰਦਾ, ਕੋਈ ਠੋਸ ਮਤਲਬ ਜਿਹੜਾ ਵਿਅਕਤੀ ਆ, ਉਹੀ ਅਜਿਹੇ ਕਦਮ ਕਰ ਸਕਦਾ ਜਿਹੜਾ ਕਦਮ ਜਿਹੜੇ ਕੰਮ ਮਮਤਾ ਬੈਨਰਜੀ ਕਰ ਰਹੀ ਹੈ। ਸਾਡੇ ਮੁੱਖ ਮੰਤਰੀ ਨੇ ਮਮਤਾ ਬੈਨਰਜੀ ਵਾਂਗੂ ਕੀ ਪੱਖ ਰੱਖਣਾ? ਸਾਡੇ ਮੁੱਖ ਮੰਤਰੀ ਦਾ ਜਦੋਂ ਚੰਡੀਗੜ੍ਹ ਦੀ ਗੱਲ ਚੱਲੀ, ਕਹਿੰਦੇ ਵਿਧਾਨ ਸਭਾ ਹਰਿਆਣੇ ਦੀ ਮੰਗੀ, ਕਹਿੰਦੇ ਸਾਨੂੰ ਵੀ ਵਿਧਾਨ ਸਭਾ ਦੇ ਦਿਓ, ਤੁਹਾਡਾ ਤਾਂ ਸਾਰਾ ਹੀ ਚੰਡੀਗੜ੍ਹ ਆ, ਤੁਸੀਂ ਵਿਧਾਨ ਸਭਾ ਮੰਗੀ ਜਾਂਦੇ ਆ। ਜਿਹੜੀਆਂ ਪੰਜਾਬ ਦੇ ਵਿੱਚ ਬਾਕੀ ਵੀ ਰਾਜਨੀਤਿਕ ਪਾਰਟੀਆਂ, ਭਗਵੰਤ ਸਿੰਘ ਮਾਨ ਨੂੰ ਛੱਡ ਦਿਓ, ਕਿਸੇ ਲੀਡਰ 'ਚ ਇੰਨਾ ਦਮ ਹੈ ਕਿ ਕੇਂਦਰ ਖਿਲਾਫ ਬੋਲ ਪਊ ਗੱਲ ਨੂੰ? ਮਤਲਬ ਜਦੋਂ ਤੁਹਾਡਾ ਲੀਡਰ ਘੈਂਟ ਹੋਊਗਾ, ਜਦੋਂ ਤੁਹਾਡਾ ਮੁੱਖ ਮੰਤਰੀ ਘੈਂਟ ਹੋਊਗਾ, ਜਦੋਂ ਤੁਹਾਡੇ ਮੁੱਖ ਮੰਤਰੀ 'ਚ ਦਮ ਹੋਊਗਾ, ਤਾਂ ਸੁਪਰੀਮ ਕੋਰਟ ਦੇ ਮਾਣਯੋਗ ਜੱਜਾਂ ਨੂੰ ਵੀ ਗੱਲ ਸੁਣਨੀ ਪੈਂਦੀ ਹੈ। ਤੇ ਇੱਥੇ ਸਾਡੇ ਪਤਾ ਨਹੀਂ ਕਦੋਂ ਦੇ ਐਸ ਵਾਈ ਐਲ ਦੇ ਫੈਸਲੇ ਲਟਕੀ ਜਾਂਦੇ ਆ। ਤੇਜਸਵੀ ਯਾਦਵ ਬਿਹਾਰ ਦੇ ਵਿੱਚ ਜਿੰਨਾ ਸਟੈਂਡ ਨਹੀਂ ਲੈ ਸਕੇ, ਪਰ ਮਮਤਾ ਬੈਨਰਜੀ ਜਿਸ ਤਰੀਕੇ ਨਾਲ ਪਹਿਲਾਂ ਪ੍ਰੈਸ ਕਾਨਫਰੰਸਾਂ ਕੀਤੀਆਂ, ਪੱਤਰ ਲਿਖੇ ਚੋਣ ਕਮਿਸ਼ਨ ਨੂੰ, ਚੋਣ ਕਮਿਸ਼ਨ ਨੇ ਪੱਤਰਾਂ ਦਾ ਜਵਾਬ ਨਹੀਂ ਦਿੱਤਾ ਤੇ ਅੰਤ ਫਿਰ ਖੁਦ ਸੁਪਰੀਮ ਕੋਰਟ ਚਲੀ ਗਈ। ਇੱਕ ਦੀ ਲੀਡਰਸ਼ਿਪ ਸੀਬੀਆਈ ਈਡੀ ਤੋਂ ਡਰਦੀ ਆ ਜਾਂਦੀ ਹੈ, ਇੱਕ ਦੀ ਲੀਡਰਸ਼ਿਪ ਜਿਹੜੀ ਹੈ ਉਹ ਸੀਬੀਆਈ ਤੇ ਉਹਨਾਂ ਨੂੰ ਫੜ ਕੇ ਅੰਦਰ ਬਹਾ ਲੈਂਦੀ ਹੈ। ਸਾਡੇ ਤਾਂ ਇੱਥੇ ਚੁਟਕਲੇ ਚੱਲਦੇ ਆ, ਭਗਵੰਤ ਸਿੰਘ ਮਾਨ ਚੁਟਕਲੇ ਸੁਣਾਉਂਦੇ ਆ, ਸੁਖਬੀਰ ਸਿੰਘ ਬਾਦਲ ਚੁਟਕਲੇ ਸੁਣਾਉਂਦੇ ਆ ਤੇ ਰਾਜਾ ਵੜਿੰਗ ਸਿਰੇ ਹੀ ਲਾ ਜਾਂਦੇ ਆ। ਮਤਲਬ ਪੰਜਾਬ 'ਚ ਤਾਂ ਚੁਟਕਲੇ ਦੀ ਰਾਜਨੀਤੀ ਹੋ ਰਹੀ ਹੈ, ਪੰਜਾਬ 'ਚ ਤਾਂ ਮੁੱਛਾਂ ਮਰੋੜਨ ਦੀ ਰਾਜਨੀਤੀ ਹੋ ਰਹੀ ਹੈ, ਪੰਜਾਬ ਦੇ ਵਿੱਚ ਮੁੱਦਿਆਂ ਦੀ ਰਾਜਨੀਤੀ ਕੋਈ ਹੋ ਹੀ ਨਹੀਂ ਰਹੀ। ਸਾਡੇ ਮੁੱਦਿਆਂ ਦੇ ਲੀਡਰਾਂ ਦੇ ਤਾਂ ਸੁਪਰੀਮ ਕੋਰਟ ਦੇ ਵਿੱਚ ਵਕੀਲ ਨਹੀਂ ਚਾਹੀਦੇ ਪੇਸ਼ ਕੀਤੇ ਜਾਂਦੇ, ਆਪ ਤਾਂ ਹੋਣੇ ਕੀ ਹੈ, ਤੇ ਨਾ ਹੀ ਸਾਡੇ ਲੀਡਰਾਂ ਦਾ ਲੈਵਲ ਹੈ ਕਿ ਉਹ ਮਮਤਾ ਬੈਨਰਜੀ ਵਾਂਗੂ ਉੱਥੇ ਜਾ ਕੇ ਬੋਲ ਪੈਣਗੇ। ਸੁਖਬੀਰ ਸਿੰਘ ਬਾਦਲ ਲੈ ਲਓ ਤੁਸੀਂ, ਰਾਜਾ ਵੜਿੰਗ ਲੈ ਲਓ ਤੁਸੀਂ, ਹੋਰ ਪਾਰਟੀਆਂ ਦੇ ਲੀਡਰ ਲੈ ਲਓ, ਕਿਸੇ ਇੱਕ ਵੀ ਲੀਡਰ 'ਚ ਇੰਨਾ ਦਮ ਹੈ ਕਿ ਜਿਵੇਂ ਮਮਤਾ ਬੈਨਰਜੀ ਖੜ ਗਈ? ਪਹਿਲੀ ਗੱਲ ਤਾਂ ਸੁਪਰੀਮ ਕੋਰਟ ਤੇ ਇਹ ਮਤਲਬ ਇਹ ਵਕੀਲਾਂ ਦੇ ਆਸਰੇ ਛੱਡ ਦਿੰਦੇ ਆ ਜੀ, ਬਹੁਤ ਮਹਿੰਗੇ ਮਹਿੰਗੇ ਵਕੀਲ ਕਰ ਲਏ। ਲੜਨ ਵਾਲੇ ਪੰਜਾਬੀ ਵੀ ਹੈ, ਲੜਾਕੇ ਪੰਜਾਬੀ ਵੀ ਹੈ, ਕੇਂਦਰ ਦੀ ਅੜਚਨ ਵਾਲੇ ਪੰਜਾਬੀ ਵੀ ਨਹੀਂ, ਅੜਚਨ ਵਾਲੇ ਬੰਗਾਲੀ ਵੀ ਨਹੀਂ। ਠੀਕ ਹੈ, ਬੰਗਾਲ ਦੇ ਵਿੱਚ ਵੀ ਬੜਾ ਲੰਮਾ ਸਮੇਂ ਤੋਂ ਬੀਜੇਪੀ ਦੇ ਪੈਰ ਨਹੀਂ ਲੱਗ ਰਹੇ, ਪਰ ਦੋਨਾਂ ਦੇ ਲੀਡਰਾਂ ਦੀ ਫਰਕ ਵੇਖਣਾ ਹੋਵੇ ਉਹ ਦਿਨ ਰਾਤ ਦਾ।
ਅੱਜ ਤੱਕ ਦੇ ਨਿਆਇਕ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਕਿਸੇ ਸੂਬੇ ਦਾ ਮੌਜੂਦਾ ਮੁੱਖ ਮੰਤਰੀ ਕੋਰਟ ਦੇ ਵਿੱਚ ਆਪਣਾ ਪੱਖ ਪੇਸ਼ ਕਰਨ ਲਈ ਖੁਦ ਜਾਵੇ। ਇਹ ਘਟਨਾ ਇਹ ਪੱਛਮ ਬੰਗਾਲ ਦੇ ਸੀਐਮ ਮਮਤਾ ਬੈਨਰਜੀ ਮਮਤਾ ਬੈਨਰਜੀ ਐਸਆਈਆਰ ਦੇ ਖਿਲਾਫ ਖੁਦ ਜਾ ਕੇ ਕੋਰਟ ਦੇ ਵਿੱਚ ਆਪਣੀ ਦਲੀਲ ਰੱਖਦੇ ਨੇ ਤੇ ਕਹਿੰਦੇ ਨੇ ਕਿ ਜਿਹੜਾ ਇਹ ਚਲਾਇਆ ਜਾ ਰਿਹਾ ਹੈ ਸਾਡੇ ਸੂਬੇ ਦੇ ਵਿਰੁੱਧ ਹੈ। ਤਾਂ ਉੱਥੇ ਸਵਾਲ ਖੜੇ ਹੁੰਦੇ ਆ ਕਿ ਕੀ ਕਿਸੇ ਹੋਰ ਸੂਬਿਆਂ ਦੇ ਮੁੱਖ ਮੰਤਰੀ ਜਾਂ ਗੱਲ ਕਰ ਲਈਏ ਕਿ ਪੰਜਾਬ ਦੇ ਮੁੱਖ ਮੰਤਰੀ ਅਜਿਹਾ ਕੁਝ ਕਰ ਪਾਉਣਗੇ ਜਾਂ ਨਹੀਂ, ਜਾਂ ਹੁਣ ਤੱਕ ਕਿੰਨੇ ਕੁ ਮੁੱਦੇ ਨੇ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬੇਬਾਕੀ ਦੇ ਨਾਲ ਰੱਖੇ ਨੇ ਜਾਂ ਉਸ ਦੇ ਵਿਰੋਧ ਕੀਤੇ ਨੇ। ਗੱਲਬਾਤ ਇਸੇ ਮੁੱਦੇ ਤੇ ਕਰਾਂਗੇ। ਸਭ ਤੋਂ ਪਹਿਲਾਂ ਕਿਵੇਂ ਦੇਖਦੇ ਹੋ ਕਿ ਪੱਛਮ ਬੰਗਾਲ ਦੇ ਮੁੱਖ ਮੰਤਰੀ ਖੁਦ ਜਾਂਦੇ ਆ ਤੇ ਆਪਣੀ ਦਲੀਲ ਪੇਸ਼ ਕਰਦੇ ਆ, ਮਤਲਬ ਵਕੀਲ ਤੌਰ ਤੇ ਖੁਦ ਜਾ ਕੇ ਕੋਰਟ ਦੇ ਵਿੱਚ ਕਹਿਣਾ ਕਿ ਸਾਡੇ ਸੂਬੇ ਨੂੰ ਇਸ ਚੀਜ਼ ਦਾ ਨੁਕਸਾਨ ਹੋ ਰਿਹਾ, ਸਾਨੂੰ ਨਿਆਂ ਨਹੀਂ ਮਿਲ ਰਿਹਾ। ਮਤਲਬ ਮੁੱਖ ਮੰਤਰੀ ਦੇ ਕੋਲੇ ਨਾ ਤਾਂ ਵਕੀਲਾਂ ਦੀ ਕਮੀ ਹੁੰਦੀ ਹੈ, ਨਾ ਕਿਸੇ ਹੋਰ ਜੋ ਵੀ ਸੁਵਿਧਾਵਾਂ ਦੀ ਕਮੀ, ਪਰ ਖੁਦ ਜਾ ਕੇ ਪੱਖ ਰੱਖਣਾ, ਉਸ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ, ਭਾਰਤ ਦੇ ਇਤਿਹਾਸ ਵਿੱਚ ਜਿੰਨਾ ਕੁ ਪਤਾ ਲੱਗ ਰਿਹਾ, ਪਹਿਲੀ ਵਾਰ ਹੋਇਆ ਕਿ ਕੋਈ ਮੁੱਖ ਮੰਤਰੀ ਆਪਣੇ ਸੂਬੇ ਦਾ ਪੱਖ, ਆਪਣੇ ਲੋਕਾਂ ਦਾ ਪੱਖ ਰੱਖਣ ਲਈ ਖੁਦ ਸੁਪਰੀਮ ਕੋਰਟ ਚਲਿਆ ਜਾਵੇ ਤੇ ਉੱਥੇ ਜਾ ਕੇ ਬੜੀ ਬੇਬਾਕੀ ਨਾਲ ਪੱਖ ਰੱਖੇ। ਮਤਲਬ ਅਜਿਹਾ ਮੁੱਖ ਮੰਤਰੀ ਹੋਣਾ ਇਹ ਵੀ ਇੱਕ ਸੂਬੇ ਲਈ ਮਾਣ ਵਾਲੀ ਗੱਲ ਹੈ। ਅਸੀਂ ਜਦੋਂ ਦੇਖਦੇ ਹਾਂ, ਜੇ ਅਸੀਂ ਮਮਤਾ ਬੈਨਰਜੀ ਨੂੰ ਦੇਖੀਏ, ਮਮਤਾ ਬੈਨਰਜੀ ਦਾ ਕੋਈ ਪਹਿਲਾ ਨਹੀਂ, ਮਤਲਬ ਇਹ ਤਾਂ ਬਹੁਤ ਵੱਡਾ ਕਦਮ ਹੈ ਜਿਹੜਾ ਕਿ, ਪਰ ਇਸ ਤੋਂ ਪਹਿਲਾਂ ਵੀ ਮਮਤਾ ਬੈਨਰਜੀ ਆਪਣੇ ਬੰਗਾਲ ਲਈ ਡਟ ਕੇ ਖੜ ਜਾਂਦੀ ਹੈ। ਮਮਤਾ ਬੈਨਰਜੀ ਦੇ ਬੰਗਾਲ ਜਦੋਂ ਸੀਬੀਆਈ ਜਾਂਦੀ ਹੈ ਤਾਂ ਸੀਬੀਆਈ ਨੂੰ ਅਰੈਸਟ ਕਰ ਲੈਂਦੀ ਹੈ ਉੱਥੋਂ ਦੀ ਪੁਲਿਸ। ਮਤਲਬ ਇਹ ਦਲੇਰੀ ਭਰੇ ਕਦਮ ਹੁੰਦੇ ਆ, ਇਹ ਵੱਡੀਆਂ ਗੱਲਾਂ ਹੁੰਦੀਆਂ ਜਿਹੜਾ ਕੋਈ ਮਤਲਬ ਜੇ ਕਹਿ ਲਈਏ ਕਿ ਕੋਈ ਤਕੜਾ ਬੰਦਾ, ਕੋਈ ਠੋਸ ਮਤਲਬ ਜਿਹੜਾ ਵਿਅਕਤੀ ਆ, ਉਹੀ ਅਜਿਹੇ ਕਦਮ ਕਰ ਸਕਦਾ ਜਿਹੜਾ ਕਦਮ ਜਿਹੜੇ ਕੰਮ ਮਮਤਾ ਬੈਨਰਜੀ ਕਰ ਰਹੀ ਹੈ। ਬੰਗਾਲ ਤੇ ਪੰਜਾਬ ਦੋਨੇ ਸੂਬੇ ਅਜਿਹੇ ਹੈ ਜਿਹੜੇ ਬਾਗੀ ਰਹੇ ਹੈ। ਜੇ ਅਸੀਂ ਆਜ਼ਾਦੀ ਦੀ ਗੱਲ ਕਰਨੀ ਹੋਏ ਤਾਂ ਬੰਗਾਲ ਦੇ ਵਿੱਚੋਂ ਚੰਗਿਆੜੀਆਂ ਉੱਠੀਆਂ ਜਾਂ ਪੰਜਾਬ ਦੇ ਵਿੱਚੋਂ, ਤੇ ਦੋਨਾਂ ਨੂੰ ਹੀ ਵੰਡਿਆ ਗਿਆ। ਇੱਕ ਇੱਕ ਨੂੰ ਬੰਗਲਾਦੇਸ਼ ਦੇ ਰੂਪ ਦੇ ਵਿੱਚ ਉੱਧਰ ਵੰਡ ਦਿੱਤਾ ਤੇ ਇੱਕ ਨੂੰ ਪਾਕਿਸਤਾਨ ਦੇ ਨਾਲ ਇੱਧਰ ਵੰਡ ਦਿੱਤਾ। ਦੋਨਾਂ ਦੇ ਉੱਤੇ ਸਭ ਤੋਂ ਵੱਧ ਆਰੀ ਚੱਲੀ। ਉਹ ਤਾਂ ਹੀ ਚੱਲੀ ਹੈ ਕਿ ਦੋਨਾਂ ਦੇ ਲੋਕ ਜਿਹੜੇ ਉਹ ਬਾਗੀ ਹੈ। ਪਰ ਹੁਣ ਦੇਖਣਾ ਹੋਵੇ ਕਿ ਸਾਡੇ ਲੀਡਰ ਕਿਹੋ ਜਿਹੇ ਆ ਤੇ ਪੱਛਮੀ ਬੰਗਾਲ ਵਾਲਿਆਂ ਦੇ ਲੀਡਰ ਕਿਹੋ ਜਿਹੇ ਆ। ਮਤਲਬ ਦੋਨੇ ਬਾਗੀਆਂ ਦੇ ਲੀਡਰਾਂ 'ਚ ਫਰਕ ਕਿੰਨਾ। ਸੂਬਾ ਇਹ ਵੀ ਬਾਗੀ ਹੈ, ਨਾ ਕੇਂਦਰ ਦੀ ਜਿਹੜੀ ਅੜੀ ਅੱਜ ਝੱਲਦਾ, ਨਾ ਕੱਲ੍ਹ ਝੱਲਦਾ, ਨਾ ਕਿਸੇ ਦੀ ਵੱਡੇ ਵੱਡੇ ਹਮਲਾਵਰਾਂ ਨੂੰ ਇਹਨੇ ਉੱਤੇ ਝੱਲਿਆ। ਪਰ ਅੱਜ ਸਾਡੀ ਸਥਿਤੀ ਕੀ ਹੈ? ਬੰਗਾਲ ਵਰਗੇ ਸੂਬੇ ਕੋਲੇ ਉਹਨਾਂ ਦੀ ਲੀਡਰ ਹੈ ਮਮਤਾ ਬੈਨਰਜੀ, ਉਹਨਾਂ ਦੀ ਮੁੱਖ ਮੰਤਰੀ ਹੈ ਮਮਤਾ ਬੈਨਰਜੀ। ਸਾਡੇ ਸੂਬੇ ਕੋਲੇ ਚਾਹੇ ਪਿਛਲੇ ਵੀ ਰਹੇ ਹੋਣ, ਤੇ ਜੇ ਅੱਜ ਦੇ ਸੀਐਮ ਦੀ ਗੱਲ ਕਰਨੀ, ਸਾਡੇ ਕੋਲੇ ਭਗਵੰਤ ਸਿੰਘ ਮਾਨ, ਜਿਹੜੇ ਕਿ ਸੁਪਰੀਮ ਕੋਰਟ ਤਾਂ ਛੱਡੋ, ਅਮਿਤ ਸ਼ਾਹ ਮੂਹਰੇ ਜਾ ਕੇ ਜਿਹਨਾਂ ਦੀ ਬੋਲਤੀ ਬੰਦ ਹੋ ਜਾਂਦੀ ਹੈ। ਅਮਿਤ ਸ਼ਾਹ ਨਾਲ ਮੀਟਿੰਗ ਕਰਕੇ ਆਉਂਦੇ ਆ, ਪੰਜਾਬ ਦੇ ਹੜ੍ਹਾਂ ਦੀ ਗੱਲ, ਪੰਜਾਬ ਦੀ ਯੂਨੀਵਰਸਿਟੀ ਦੀ ਗੱਲ, ਚੰਡੀਗੜ੍ਹ ਦੀ ਗੱਲ, ਕਿਸੇ ਮੁੱਦੇ ਤੇ ਉਸ ਤਰੀਕੇ ਦੀ ਚਰਚਾ ਨਹੀਂ ਹੁੰਦੀ, ਕੋਈ ਠੋਸ ਕਦਮ ਨਹੀਂ ਹੁੰਦਾ, ਮੀਟਿੰਗ ਤੋਂ ਬਾਅਦ ਕੋਈ ਫੈਸਲਾ ਵੀ ਨਹੀਂ ਆਉਂਦਾ, ਕੋਈ ਗੱਲ ਨਹੀਂ। ਬਾਹਰ ਆ ਕੇ ਮਤਲਬ ਮਮਤਾ ਬੈਨਰਜੀ ਸੁਪਰੀਮ ਕੋਰਟ ਦੇ ਵਿੱਚ ਖੁਦ ਦਲੀਲ ਦੇ ਰਹੀ ਹੈ, ਖੁਦ ਬੋਲ ਰਹੀ ਹੈ, ਤੇ ਸਾਡੇ ਮੁੱਖ ਮੰਤਰੀ ਤੋਂ ਅਮਿਤ ਸ਼ਾਹ ਨਾਲ ਮੀਟਿੰਗ ਕਰਕੇ ਬਾਹਰ ਆ ਕੇ ਚੀਫ ਸੈਕਟਰੀ ਤੋਂ ਪੁੱਛ-ਪੁੱਛ ਕੇ ਬੋਲਣਾ ਪੈ ਰਿਹਾ। ਤੁਸੀਂ ਦੇਖੋ ਵੀ ਅਸੀਂ ਅਸੀਂ ਪੰਜਾਬ ਦੇ ਲੋਕਾਂ ਦਾ ਸਾਡਾ ਕਿਸ ਪੱਧਰ ਦਾ ਜਿਹੜਾ ਲੀਡਰ ਹੈ ਤੇ ਬੰਗਾਲ ਦੇ ਲੋਕਾਂ ਦਾ ਕਿਸ ਪੱਧਰ ਦਾ ਲੀਡਰ ਹੈ। ਬੰਗਾਲ ਦੇ ਮੁੱਖ ਮੰਤਰੀ ਦੀ ਜਿਹੜੇ ਚੀਫ ਜਸਟਿਸ ਆਫ ਇੰਡੀਆ, ਜੋ ਤਿੰਨ ਜੱਜਾਂ ਦਾ ਬੈਂਚ ਹੁੰਦਾ ਜਿਹ 'ਚ ਚੀਫ ਜਸਟਿਸ ਆਫ ਇੰਡੀਆ ਨੂੰ ਜਾ ਕੇ ਉਹ ਕਹਿੰਦਾ ਕਿ ਮੈਂ ਪੰਜ ਮਿੰਟ ਇਸ ਮੁੱਦੇ ਤੇ ਬੋਲਣਾ, ਮੈਂ ਆਪਦਾ ਪੱਖ ਰੱਖਣਾ। ਉਹ ਕਹਿੰਦੇ ਪੰਦਰਾਂ ਮਿੰਟ ਬੋਲੋ ਤੁਸੀਂ। ਮਤਲਬ ਉਸ ਤੋਂ ਬਾਅਦ ਇਹ ਵੀ ਨਹੀਂ, ਉਸ ਤੋਂ ਬਾਅਦ ਚੋਣ ਕਮਿਸ਼ਨ ਨੂੰ ਨੋਟਿਸ ਵੀ ਕੱਢਦੇ ਆ ਮਤਲਬ ਜਦੋਂ ਤੁਹਾਡਾ ਲੀਡਰ ਘੈਂਟ ਹੋਊਗਾ, ਜਦੋਂ ਤੁਹਾਡਾ ਮੁੱਖ ਮੰਤਰੀ ਘੈਂਟ ਹੋਊਗਾ, ਜਦੋਂ ਤੁਹਾਡੇ ਮੁੱਖ ਮੰਤਰੀ 'ਚ ਦਮ ਹੋਊਗਾ, ਤਾਂ ਸੁਪਰੀਮ ਕੋਰਟ ਦੇ ਮਾਣਯੋਗ ਜੱਜਾਂ ਨੂੰ ਵੀ ਗੱਲ ਸੁਣਨੀ ਪੈਂਦੀ ਹੈ। ਤੇ ਇੱਥੇ ਸਾਡੇ ਪਤਾ ਨਹੀਂ ਕਦੋਂ ਦੇ ਐਸ ਵਾਈ ਐਲ ਦੇ ਫੈਸਲੇ ਲਟਕੀ ਜਾਂਦੇ ਆ, ਉਹਨਾਂ ਦੇ ਸਬੰਧ 'ਚ ਜੀ ਵਕੀਲ ਪੇਸ਼ ਹੋ ਗਿਆ ਜੀ, ਬਹਿ ਜਾਓ ਜੀ, ਕਰ ਜਾਓ ਜੀ, ਇੱਥੇ ਹੀ ਗੱਲਾਂ ਨਿਬੜੀ ਜਾਂਦੀਆਂ। ਕਿਸੇ 'ਚ ਐਡਾ ਦਮ ਅੱਜ ਤੱਕ ਪੰਜਾਬ ਦੇ ਵਿੱਚ ਕਿਸੇ ਲੀਡਰ 'ਚ ਦੇਖਿਆ? ਪੰਜਾਬ ਦੇ ਲੀਡਰਾਂ ਦੀਆਂ ਲੱਤਾਂ ਕੇਂਦਰ ਮੂਹਰੇ ਕੰਬਣ ਲੱਗ ਜਾਂਦੀਆਂ। ਕੋਈ ਮਰਜ਼ੀ ਪਾਰਟੀ ਦਾ ਹੋਵੇ, ਕੋਈ ਈਡੀ ਤੋਂ ਡਰ ਜਾਂਦਾ, ਕੋਈ ਕਾਹੇ ਤੋਂ ਡਰ ਜਾਂਦਾ, ਕੋਈ ਕਾਹੇ ਤੋਂ ਡਰ ਜਾਂਦਾ, ਇਹ ਤਾਂ ਬੋਲਦੇ ਹੀ ਨਹੀਂ। ਦੂਜੇ ਪਾਸੇ ਇੰਨੇ ਪੰਜਾਬ ਦੇ ਮੁੱਦੇ ਐ, ਐਸ ਵਾਈ ਐਲ ਦਾ ਮੁੱਦਾ, ਮੀਟਿੰਗ ਹੋਈ ਨਾਇਬ ਸਿੰਘ ਸੈਣੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ, ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਤੇਵਰ ਬਿਲਕੁਲ ਨਰਮ। ਪਹਿਲੀ ਗੱਲ ਤਾਂ ਜਦੋਂ ਅਸੀਂ ਐਸ ਵਾਈ ਐਲ ਦਾ ਪਾਣੀ ਦੇਣਾ ਹੀ ਨਹੀਂ, ਸਾਨੂੰ ਠੋਕ ਕੇ ਗੱਲ ਉੱਥੇ ਹੀ ਕਹਿ ਦੇਣੀ ਚਾਹੀਦੀ ਹੈ ਕਿ ਇਹ ਤਾਂ ਮਤਲਬ ਹੀ ਨਹੀਂ ਵੀ ਸਾਡੇ ਸਾਡੇ ਕੋਲੇ ਪਾਣੀ ਵਾਧੂ ਨਹੀਂ ਹੈ। ਪੰਜਾਬ ਦੀਆਂ ਸਟੇਜਾਂ 'ਤੇ ਤੁਸੀਂ ਵਾਈ ਐਸ I L ਬਣਾਈ ਜਾਂਦੇ ਰਹਿੰਦੇ ਹੋ, ਤੇ ਜਦੋਂ ਤੁਸੀਂ ਨਾਇਬ ਸਿੰਘ ਸੈਣੀ ਮੂਹਰੇ ਬੈਠੇ ਤੁਹਾਡੇ ਤੋਂ ਗੱਲ ਨਹੀਂ ਨਿਕਲੀ। ਠੀਕ ਹੈ, ਪਹਿਲਾਂ ਕਹਿੰਦਾ ਨਹਿਰ ਤਾਂ ਬਣਾ ਲਈਏ ਫਿਰ ਪਾਣੀ ਛੱਡ ਦਿਆਂਗੇ। ਨਹਿਰ ਬਣਾਉਣ ਦੇਊ ਕੌਣ ਇੱਥੇ? ਪੰਜਾਬ ਦੇ ਵਿੱਚ ਨਹਿਰ ਬਣਾਉਣੀ ਪੋਸੀਬਲ ਹੀ ਨਹੀਂ, ਸੰਭਵ ਹੀ ਨਹੀਂ, ਇਹ ਤਾਂ ਰੋਕਾਂ ਲੱਗ ਚੁੱਕੀਆਂ। ਫਿਰ ਉਸ ਤੋਂ ਅੱਗੇ ਆ ਜਾਓ, ਸਾਡੇ ਪੰਜਾਹ ਕਿਲੋਮੀਟਰ ਦੇ ਨੇੜੇ ਬੀ ਐਸ ਐਫ ਦਾ ਅਧਿਕਾਰ ਆ ਗਿਆ, ਪੰਜਾਬ ਦੇ ਮੁੱਖ ਮੰਤਰੀ ਨੇ ਕਿਤੇ ਵਿਰੋਧ ਜਤਾਇਆ? ਉਸ ਤੋਂ ਅੱਗੇ ਆ ਜਾਓ, ਡੈਮ ਸੇਫਟੀ ਐਕਟ ਆਇਆ, ਸਾਡੇ ਡੈਮਾਂ ਤੇ ਕੇਂਦਰ ਦਾ ਕਬਜ਼ਾ ਹੋ ਗਿਆ। ਬੀਬੀਐਮਬੀ ਨੂੰ ਲੈ ਕੇ ਵੀ ਬੜੇ ਮਤਲਬ ਲੱਛਣ ਕੀਤੇ ਆ, ਇਹਨਾਂ ਵੀਡੀਓ ਬਣਾਈਆਂ ਮੁੱਖ ਮੰਤਰੀ ਸਾਹਿਬ ਨੇ, ਐਂਡ ਤੇ ਬੀ ਬੀਬੀਐਮਬੀ ਖੁਆਤੀ, ਅੱਜ ਕੇਂਦਰ ਦੀ ਜਿਹੜੀਆਂ ਫੋਰਸਾਂ ਉੱਥੇ ਲੱਗ ਚੁੱਕੀਆਂ। ਫਿਰ ਉਦੋਂ ਅੱਗੇ ਆ ਜਾਓ, ਚੰਡੀਗੜ੍ਹ ਦੇ ਮੁੱਦੇ ਦੇ ਉੱਤੇ ਸਾਡੇ ਮੁੱਖ ਮੰਤਰੀ ਨੇ ਮਮਤਾ ਬੈਨਰਜੀ ਵਾਂਗੂ ਕੀ ਪੱਖ ਰੱਖਣਾ? ਸਾਡੇ ਮੁੱਖ ਮੰਤਰੀ ਦਾ ਜਦੋਂ ਚੰਡੀਗੜ੍ਹ ਦੀ ਗੱਲ ਚੱਲੀ, ਕਹਿੰਦੇ ਵਿਧਾਨ ਸਭਾ ਹਰਿਆਣੇ ਦੀ ਮੰਗੀ, ਕਹਿੰਦੇ ਸਾਨੂੰ ਹੀ ਵਿਧਾਨ ਸਭਾ ਦੇ ਦਿਓ, ਤੁਹਾਡਾ ਤਾਂ ਸਾਰਾ ਹੀ ਚੰਡੀਗੜ੍ਹ ਆ, ਤੁਸੀਂ ਵਿਧਾਨ ਸਭਾ ਮੰਗੀ ਜਾਂਦੇ ਆ। ਮਤਲਬ ਕਿੱਥੇ ਇੱਕ ਵੀ ਜਗ੍ਹਾ ਦੇ ਉੱਤੇ ਜਿੱਥੇ ਪੰਜਾਬ ਦੇ ਹਿੱਤਾਂ ਦੀ ਗੱਲ ਹੋਵੇ ਮੁੱਖ ਮੰਤਰੀ ਸਟੈਂਡ ਲੈ ਸਕੇ। ਹੁਣ ਬਿਜਲੀ ਬਿੱਲ ਟਵੰਟੀ ਟਵੰਟੀ ਜਿਹੜਾ ਚੱਲੀ ਜਾਂਦਾ, ਹੁਣ ਦੋ ਹਜ਼ਾਰ ਪੱਚੀ 'ਚ ਵੀ ਆ ਗਿਆ ਉਹ, ਉਹਨੂੰ ਲੈ ਕੇ ਪ੍ਰੀਪੇਡ ਮੀਟਰ ਇਹਨਾਂ ਦੇ ਲੀਡਰ ਸੰਜੀਵ ਅਰੋੜਾ ਜਿਹੜੇ ਮੰਤਰੀ ਨੇ, ਬਿਜਲੀ ਮੰਤਰੀ, ਉਹਨਾਂ ਦਾ ਬਿਆਨ ਹੈ ਕਿ ਸਰਕਾਰ ਜਿਹੜੇ ਸਰਕਾਰੀ ਦਫ਼ਤਰਾਂ 'ਚ ਪ੍ਰੀਪੇਡ ਮੀਟਰ ਲਾਏ ਜਾਣ। ਪੰਜਾਬ ਵਿਰੋਧ ਕਰ ਰਿਹਾ, ਪੰਜਾਬ ਜਿਹੜਾ ਉਲਟ ਖੜਾ ਕਿ ਪ੍ਰੀਪੇਡ ਮੀਟਰ ਅਸੀਂ ਬਿਜਲੀ ਜਿਹੜਾ ਬਿੱਲ ਲਾਗੂ ਨਹੀਂ ਹੋਣ ਦੇਣਾ, ਇਹ ਜਿਹੜਾ ਰਾਜਾਂ ਦੇ ਅਧਿਕਾਰਾਂ ਦਾ ਵਿਸ਼ਾ। ਪਰ ਉੱਥੇ ਸਾਡੇ ਮੁੱਖ ਮੰਤਰੀ ਅੜ ਹੀ ਨਹੀਂ ਰਹੇ, ਕਿਸੇ ਭਾਸ਼ਾ ਦੇ ਮੁੱਦੇ ਤੇ ਨਹੀਂ ਅੜ ਰਹੇ, ਜਦੋਂ ਕੇਂਦਰ ਦਾ ਕੋਈ ਵੀ ਨਵਾਂ ਰੂਲ ਆਉਂਦਾ ਉਹਦੇ ਤੇ ਨਹੀਂ ਅੜ ਰਹੇ। ਉੱਥੇ ਅੜਦੇ ਨੇ ਜਿੱਥੇ ਮਾੜੀ ਮੋਟੀ ਮਜਬੂਰੀ ਹੁੰਦੀ ਹੈ। ਜਦੋਂ ਪੰਜਾਬ ਹੜ੍ਹਾਂ 'ਚ ਡੁੱਬਿਆ, ਅਮਿਤ ਸ਼ਾਹ ਨੂੰ ਕੀ ਕਿਹਾ ਕਿ ਇੱਕ ਪਾਸੇ ਤਾਂ ਰੋਈ ਗਏ ਇਹ, ਵਿਧਾਨ ਸਭਾ ਦੇ ਵਿੱਚ ਤਖਤੀਆਂ ਦਿਖਾਈ ਗਏ, ਤੇ ਅਮਿਤ ਸ਼ਾਹ ਨੂੰ ਕੀ ਕਹਿ ਕੇ ਆਏ, ਦੇਖੋ ਜੀ ਪੰਜਾਬ ਦੇ ਲੋਕ ਕਿੱਡੇ ਬਹਾਦਰ ਆ, ਫਿਰ ਖੜੇ ਹੋ ਗਏ। ਲੋਕ ਤਾਂ ਜਦੋਂ ਹੁਣ ਸਮੱਸਿਆ ਪੈ ਗਈ, ਹੁਣ ਨਿਕਲਣਗੇ ਇਹਨਾਂ ਵਿੱਚੋਂ, ਲੋਕ ਤਾਂ ਲੜ ਝਗੜ ਕੇ ਫਿਰ ਖੜੇ ਹੋ ਜਾਂਦੇ, ਪੰਜਾਬ ਤੇ ਫਿਤਰਤ ਹੈ ਇਹ। ਪਰ ਗੱਲ ਤੁਸੀਂ ਉਹਨਾਂ ਨੂੰ ਮੰਗਣ ਜਾਂ ਉਹਨਾਂ ਤੇ ਦਬਾਅ ਕੀ ਪਾਇਆ, ਕਿਹੜਾ ਉਹਨਾਂ ਦੇ ਖਿਲਾਫ ਖੜੇ ਹੋ? ਪਰ ਦੂਜੇ ਪਾਸੇ ਉਹ ਮਮਤਾ ਬੈਨਰਜੀ ਹੈ ਜਿਹੜੀ ਐਸ ਆਈ ਆਰ, ਜਿਹੜੀਆਂ ਸਪੈਸ਼ਲ ਇੰਟੈਂਸਿਵ ਰਿਵਿਊ ਜਿਹੜਾ ਚੱਲ ਰਿਹਾ ਹੈਗਾ ਵੋਟਾਂ ਨੂੰ ਲੈ ਕੇ, ਜਿਹੜੀਆਂ ਪਹਿਲਾਂ ਬਿਹਾਰ 'ਚ ਬਹੁਤ ਰੌਲਾ ਪਿਆ ਕਿ ਵੋਟਾਂ ਕੱਟੀਆਂ ਜਾ ਰਹੀਆਂ, ਇਹ ਬੀਜੇਪੀ ਤੇ ਇਲਜ਼ਾਮ ਲੱਗ ਰਿਹਾ ਕਿ ਇਲੈਕਸ਼ਨ ਕਮਿਸ਼ਨ ਤੇ ਬੀਜੇਪੀ ਰਲ ਕੇ, ਇਹ ਇਲਜ਼ਾਮ ਹੈ ਵਿਰੋਧੀ ਪਾਰਟੀਆਂ ਦੇ ਕਿ ਇਹ ਵੋਟਾਂ ਕੱਟ ਰਹੇ ਆ, ਲਗਭਗ ਉਹ ਵੋਟਾਂ ਕੱਟ ਰਹੇ ਆ ਜਿਹੜੀਆਂ ਉਹਨਾਂ ਨੂੰ ਲੱਗਦਾ ਕਿ ਬੀਜੇਪੀ ਨੂੰ ਨਹੀਂ ਪੈਣੀਆਂ। ਠੀਕ ਹੈ, ਹਾਲਾਂਕਿ ਇਹਦੇ ਉੱਤੇ ਸੀਐਮ ਯੋਗੀ ਦਾ ਵੀ ਬਿਆਨ ਆਇਆ ਕਿ ਤੁਸੀਂ ਉਹ ਵੋਟਾਂ ਕੱਟਤੀਆਂ ਜਿਹੜੀਆਂ ਬੀਜੇਪੀ ਨੂੰ ਪੈਣੀਆਂ ਸੀ, ਮਤਲਬ ਗਲਤ ਕਰ ਰਹੇ ਹੋ। ਮਤਲਬ ਜਿੱਥੇ ਮਮਤਾ ਬੈਨ ਤੇਜਸਵੀ ਯਾਦਵ ਬਿਹਾਰ ਦੇ ਵਿੱਚ ਜਿੰਨਾ ਸਟੈਂਡ ਨਹੀਂ ਲੈ ਸਕੇ, ਪਰ ਮਮਤਾ ਬੈਨਰਜੀ ਜਿਸ ਤਰੀਕੇ ਨਾਲ ਪਹਿਲਾਂ ਪ੍ਰੈਸ ਕਾਨਫਰੰਸਾਂ ਕੀਤੀਆਂ, ਪੱਤਰ ਲਿਖੇ ਚੋਣ ਕਮਿਸ਼ਨ ਨੂੰ, ਚੋਣ ਕਮਿਸ਼ਨ ਨੇ ਪੱਤਰਾਂ ਦਾ ਜਵਾਬ ਨਹੀਂ ਦਿੱਤਾ ਤੇ ਅੰਤ ਫਿਰ ਖੁਦ ਸੁਪਰੀਮ ਕੋਰਟ ਚਲੀ ਗਈ। ਮਤਲਬ ਪੰਜਾਬ ਤੇ ਬੰਗਾਲ ਇੱਕੋ ਜਿਹੇ ਸੂਬੇ ਹੈ, ਪਰ ਲੀਡਰਾਂ ਦਾ ਫਰਕ ਬਹੁਤ ਹੈ। ਲੜਨ ਵਾਲੇ ਪੰਜਾਬੀ ਵੀ ਹੈ, ਲੜਾਕੇ ਪੰਜਾਬੀ ਵੀ ਹੈ, ਕੇਂਦਰ ਦੀ ਅੜਚਨ ਵਾਲੇ ਪੰਜਾਬੀ ਵੀ ਨਹੀਂ, ਅੜਚਨ ਵਾਲੇ ਬੰਗਾਲੀ ਵੀ ਨਹੀਂ। ਠੀਕ ਹੈ, ਬੰਗਾਲ ਦੇ ਵਿੱਚ ਵੀ ਬੜਾ ਲੰਮਾ ਸਮੇਂ ਤੋਂ ਬੀਜੇਪੀ ਦੇ ਪੈਰ ਨਹੀਂ ਲੱਗ ਰਹੇ, ਪਰ ਦੋਨਾਂ ਦੇ ਲੀਡਰਾਂ ਦੀ ਫਰਕ ਵੇਖਣਾ ਹੋਵੇ ਉਹ ਦਿਨ ਰਾਤ ਦਾ। ਅੱਜ ਵੀ ਜਿਹੜੀਆਂ ਪੰਜਾਬ ਦੇ ਵਿੱਚ ਬਾਕੀ ਵੀ ਰਾਜਨੀਤਿਕ ਪਾਰਟੀਆਂ, ਭਗਵੰਤ ਸਿੰਘ ਮਾਨ ਨੂੰ ਛੱਡ ਦਿਓ, ਕਿਸੇ ਲੀਡਰ 'ਚ ਇੰਨਾ ਦਮ ਹੈ ਕਿ ਕੇਂਦਰ ਖਿਲਾਫ ਬੋਲ ਪਊ ਕੱਲ੍ਹ ਨੂੰ? ਠੀਕ ਹੈ, ਕਿਸੇ ਲੀਡਰ ਦੇ ਵਿੱਚ ਵੀ ਤੁਸੀਂ ਸੁਖਬੀਰ ਸਿੰਘ ਬਾਦਲ ਲੈ ਲਓ, ਤੁਸੀਂ ਰਾਜਾ ਵੜਿੰਗ ਲੈ ਲਓ, ਤੁਸੀਂ ਹੋਰ ਪਾਰਟੀਆਂ ਦੇ ਲੀਡਰ ਲੈ ਲਓ, ਕਿਸੇ ਇੱਕ ਵੀ ਲੀਡਰ 'ਚ ਇੰਨਾ ਦਮ ਹੈ ਕਿ ਜਿਵੇਂ ਮਮਤਾ ਬੈਨਰਜੀ ਖੜ੍ਹ ਗਈ? ਪਹਿਲੀ ਗੱਲ ਤਾਂ ਸੁਪਰੀਮ ਕੋਰਟ ਤੇ ਇਹ ਮਤਲਬ ਇਹ ਵਕੀਲਾਂ ਦੇ ਆਸਰੇ ਛੱਡ ਦਿੰਦੇ ਆ ਜੀ, ਬਹੁਤ ਮਹਿੰਗੇ ਮਹਿੰਗੇ ਵਕੀਲ ਕਰ ਲਏ, ਤੇ ਜੇ ਪੰਜਾਬ ਦੇ ਮੁੱਖ ਮੰਤਰੀ ਵਕੀਲ ਵੀ ਕਰਦੇ ਨੇ ਮਹਿੰਗੇ, ਤਾਂ ਵਿਰੋਧੀਆਂ ਦੇ ਪਰਚੇ ਬਸ ਵੀ ਇਹ ਇਹਨਾਂ ਜ਼ਮਾਨਤਾਂ ਨਾ ਹੋ ਸਕਣ, ਇਹ ਅੰਦਰ ਜੇਲ੍ਹਾਂ 'ਚ ਰਹਿਣ, ਬਸ ਇਹਦੇ ਲਈ ਕਰਦੇ ਆ, ਸਿਆਸੀ ਬਦਲਾਖੋਰੀ ਲਈ ਵਕੀਲ ਹੁੰਦੇ ਆ, ਪਰ ਪੰਜਾਬ ਦੇ ਹਿੱਤਾਂ ਲਈ ਅਜਿਹੀ ਕੋਈ ਗੱਲ ਨਹੀਂ ਹੁੰਦੀ।
ਜਿੰਨਾ ਵੱਡਾ ਕੰਮ ਮਮਤਾ ਬੈਨਰਜੀ ਨੇ ਕੀਤਾ, ਉਹਨਾਂ ਇਹ ਵੀ ਆਖਿਆ ਕਿ ਮੈਂ ਇੱਕ ਆਮ ਇਨਸਾਨ ਬਣ ਕੇ ਕੋਰਟ ਦੇ ਵਿੱਚ ਆਈ ਹਾਂ, ਮੈਂ ਕਿਸੇ ਪਾਰਟੀ ਦੀ ਲੀਡਰ ਨਹੀਂ ਹਾਂ। ਤਾਂ ਉਹੀ ਜੇਕਰ ਪੰਜਾਬ ਦੇ ਵਿੱਚ ਮਾੜਾ ਮੋਟਾ ਕੁਝ ਕਰ ਦਿੰਦੇ ਨੇ ਤਾਂ ਇਹ ਮਸ਼ਹੂਰੀਆਂ ਕਰਨ ਲੱਗ ਜਾਂਦੇ ਆ, ਉਹ ਕੁਝ ਉੱਥੇ ਕਰ ਨਹੀਂ ਰਹੇ ਉਹ।
ਮੈਂ ਉਹੀ ਕਹਿਣਾ, ਜਿਵੇਂ ਮਮਤਾ ਬੈਨਰਜੀ ਸੁਪਰੀਮ ਕੋਰਟ ਦੇ ਵਿੱਚ ਪੱਖ ਕੇ ਰੱਖ ਕੇ ਆਈ ਆਪਦੇ ਲੋਕਾਂ ਦਾ, ਜੇ ਕਿਤੇ ਭੁੱਲ ਭੁਲੇਖੇ ਹਾਈ ਕੋਰਟ ਵੀ ਗਏ ਹੁੰਦੇ ਪੰਜਾਬ ਦੇ ਲੀਡਰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਾਈ ਕੋਰਟ ਵੀ ਗਏ ਹੁੰਦੇ ਨਾ ਇਸ ਤਰੀਕੇ ਨਾਲ ਪੱਖ ਰੱਖਣ, ਤੇ ਇਹਨਾਂ ਨੇ ਸਾਰੇ ਪੰਜਾਬ 'ਚ ਬੋਰਡ ਲਾ ਦੇਣੇ ਸੀ, ਪੰਜਾਬ ਦਾ ਰਾਖਾ ਡਟ ਗਿਆ ਪੰਜਾਬ ਦੇ ਹਿੱਕਾਂ ਹੱਕਾਂ ਲਈ। ਤੇ ਉਹ ਕਹਿੰਦੀ ਹੈ ਕਿ ਮੈਂ ਇੱਕ ਆਮ ਨਾਗਰਿਕ ਦੇ ਤੌਰ ਤੇ ਆਈ ਹਾਂ, ਮੈਂ ਗਰੀਬ ਆਮ ਘਰ ਦੀ ਕੁੜੀ ਹਾਂ, ਮੈਂ ਇਸ ਤਰੀਕੇ ਨਾਲ ਰੱਖਣ ਆਈ ਹਾਂ ਕਿ ਰਾਜਨੀਤਿਕ ਮੁੱਦਾ ਨਹੀਂ ਹੈ, ਸਾਡੇ ਲੋਕਾਂ ਦਾ ਮੁੱਦਾ। ਮਤਲਬ ਫਰਕ ਹੈ, ਮਤਲਬ ਫਿਰ ਉਹੀ ਕਹਿਣਾ ਵੀ ਫਰਕ ਹੈ। ਹੁਣ ਮਮਤਾ ਬੈਨਰਜੀ ਨੂੰ ਕੀ ਮਸ਼ਹੂਰੀ ਦੀ ਲੋੜ ਹੈ ਬੋਰਡ ਲਾ ਕੇ? ਮਮਤਾ ਬੈਨਰਜੀ ਦੀ ਮਸ਼ਹੂਰੀ ਤਾਂ ਸਾਰਾ ਦੇਸ਼ ਕਰ ਰਿਹਾ, ਮਮਤਾ ਬੈਨਰਜੀ ਦੀ ਮਸ਼ਹੂਰੀ ਤਾਂ ਸਾਰਾ ਮੀਡੀਆ ਕਰ, ਜਿਹੜਾ ਮੀਡੀਆ ਸਰਕਾਰ ਦਾ ਉਹ ਨਹੀਂ, ਜਿਹੜਾ ਮੀਡੀਆ ਸਰਕਾਰ ਦੇ ਮਤਲਬ ਨੂੰ ਸਵਾਲ ਕਰਨ ਵਾਲਾ ਮੀਡੀਆ ਦੇਸ਼ ਦਾ, ਰਵੀਸ਼ ਕੁਮਾਰ ਵਰਗੇ ਜਾਂ ਹੋਰ ਵੱਡੇ ਵੱਡੇ ਪੱਤਰਕਾਰ, ਉਹ ਅੱਜ ਮਮਤਾ ਬੈਨਰਜੀ ਦੀ ਤਾਰੀਫ ਕਰ ਰਹੇ ਆ। ਤਾਰੀਫ ਜਿਹੜਾ ਲੀਡਰ ਕੋਈ ਕੰਮ ਕਰੂਗਾ, ਠੋਸ ਕੰਮ ਕਰੂਗਾ, ਲੋਕ ਹਿੱਤ ਦਾ ਕੰਮ ਕਰੂਗਾ, ਜਿਹੜਾ ਲੀਡਰ ਆਪਦੇ ਸੂਬੇ ਦੇ ਲੋਕਾਂ ਲਈ ਹਿੱਕ ਡਾਹ ਕੇ ਖੜੂਗਾ, ਉਹਦੀ ਤਾਰੀਫ ਮੱਲੋ ਮੱਲੀ ਹੋਊਗੀ। ਜਿਹੜੇ ਹੁਣ ਕਹੋ ਕਿ ਇਕੱਲੇ ਬੋਰਡ ਲਾ ਕੇ ਤੁਹਾਨੂੰ ਲੋਕ ਤੁਹਾਡੀ ਤਾਰੀਫ ਕਰ ਦੇਣਗੇ, ਐਂ ਤਾਰੀਫ ਨਹੀਂ ਹੁੰਦੀ। ਜਿਸ ਤਰੀਕੇ ਨਾਲ ਪੰਜਾਬ ਦੇ ਹਿੱਤਾਂ ਨੂੰ ਛਿੱਕੇ ਤੇ ਟੰਗਿਆ ਜਾਂਦਾ, ਪੰਜਾਬ ਬਾਰੇ ਨਹੀਂ ਸੋਚਿਆ ਜਾਂਦਾ, ਕੌਮਾਂ ਦੋਨੇ ਬਹਾਦਰ, ਲੀਡਰਸ਼ਿਪ ਦਰ ਰਾਤ ਦਾ ਫਰਕ ਹੈ। ਇੱਕ ਦੀ ਲੀਡਰਸ਼ਿਪ ਸੀਬੀਆਈ ਈਡੀ ਤੋਂ ਡਰਦੀ ਆ ਜਾਂਦੀ ਹੈ, ਇੱਕ ਦੀ ਲੀਡਰਸ਼ਿਪ ਜਿਹੜੀ ਹੈ ਉਹ ਸੀਬੀਆਈ ਤੇ ਉਹਨਾਂ ਨੂੰ ਫੜ ਕੇ ਅੰਦਰ ਬਹਾ ਲੈਂਦੀ ਹੈ। ਮਤਲਬ ਲੀਡਰਸ਼ਿਪ ਦਾ ਕਿੰਨਾ ਵੱਡਾ ਫਰਕ ਹੈ, ਮੁੱਖ ਮੰਤਰੀ ਦੇ ਲੈਵਲ ਦਾ ਕਿੰਨਾ ਵੱਡਾ ਫਰਕ ਹੈ। ਜਿਸ ਤਰੀਕੇ ਨਾਲ ਮੁੱਖ ਮੰਤਰੀ ਨੇ ਦਲੀਲਾਂ ਰੱਖੀਆਂ ਉੱਥੇ ਜਾ ਕੇ, ਉਹ ਜਿੰਨੀ ਕੁ ਸਪੀਚ ਸਾਹਮਣੇ ਆਈ ਹੈ, ਜੋ ਪੱਖ ਰੱਖਦਿਆਂ ਦੀ ਉਹਨਾਂ ਦੀ ਬੋਲਦਿਆਂ ਦੀ ਮਾਣਯੋਗ ਕੋਰਟ ਦੇ ਵਿੱਚ, ਉਹ ਤੋਂ ਇਹ ਲੱਗਦਾ ਕਿ ਵਾਕਈ ਅਜਿਹੇ ਲੀਡਰਾਂ ਦੀ ਲੋੜ ਆ ਸੂਬਿਆਂ ਨੂੰ।
ਜੇ ਬਚਾਉਣਾ। ਅਸੀਂ ਖੇਤਰੀ ਪਾਰਟੀ ਖੇਤਰੀ ਪਾਰਟੀ ਰੋਂਦੇ ਰਹਿੰਦੇ ਹਾਂ ਹਮੇਸ਼ਾ ਕਿ ਖੇਤਰੀ ਪਾਰਟੀ ਹੋਵੇ। ਇਹ ਵਧੀਆ, ਇਹੀ ਫਰਕ ਹੈ ਖੇਤਰੀ ਪਾਰਟੀ ਦਾ। ਇਹ ਨਹੀਂ ਕਿ ਅਕਾਲੀ ਦਲ ਦੀ ਕੋਈ ਸਪੋਰਟ ਹੈ, ਕੋਈ ਪਾਰਟੀ ਉੱਠੇ, ਮਤਲਬ ਜਿਹੜੀ ਖੇਤਰੀ ਹੋਵੇ, ਖੇਤਰੀ ਪਾਰਟੀ ਦੇ ਸੂਬਿਆਂ ਲਈ ਫਿਰ ਵੀ ਲੜਦੀ ਹੈ। ਚੰਗਾ ਲੀਡਰ ਹੋਊਗਾ ਉਹਦੇ ਸੂਬੇ ਲਈ ਫਿਰ ਵੀ ਲੜੂਗਾ। ਮਤਲਬ ਜੇ ਅਜਿਹੀਆਂ ਕੇਂਦਰੀ ਪਾਰਟੀਆਂ, ਇਹਨਾਂ ਨੇ ਤਾਂ ਇਹ ਵੀ ਦੇਖਣਾ ਕਿ ਸਾਡਾ ਇੱਧਰ ਨੁਕਸਾਨ ਨਾ ਹੋ ਜਾਏ, ਸਾਡਾ ਉੱਧਰ ਨੁਕਸਾਨ ਨਾ ਹੋ ਜਾਏ, ਕੱਲ੍ਹ ਨੂੰ ਅਸੀਂ ਹਰਿਆਣੇ 'ਚ ਵੀ ਵੋਟਾਂ ਲੈਣੀਆਂ, ਪਰਸੋਂ ਅਸੀਂ ਉੱਥੋਂ ਹੀ ਵੋਟਾਂ ਲੈਣੀਆਂ। ਜਿਹੜਾ ਆਪਦੇ ਸੂਬੇ ਲਈ ਖੜ ਸਕਦਾ ਉਹ ਖੇਤਰੀ ਪਾਰਟੀ ਤੋਂ ਮਮਤਾ ਬੈਨਰਜੀ ਨੇ ਉਹ ਮਿਸਾਲ ਪੇਸ਼ ਕੀਤੀ ਹੈ। ਇਕੱਲੀ ਇਹੀ ਨਹੀਂ, ਤੁਸੀਂ ਇਹਨਾਂ ਦੀ ਪਾਰਟੀ ਦੀ ਐਮਪੀ ਨੇ ਮਹਿੰਦਰਾ ਕੀ ਉਹਨਾਂ ਮਹੁਆ ਮੈਤਰਾ, ਉਹ ਤੁਸੀਂ ਸੰਸਦ ਦੇ ਵਿੱਚ ਬੋਲਦੇ ਦੇਖਿਓ ਕਦੇ, ਅਜਿਹਾ ਬੋਲਦੇ ਨੇ ਕਿ ਸੁਣਨ ਸੁਣਨ ਨੂੰ ਜੀ ਕਰਦਾ। ਮਤਲਬ ਜਦੋਂ ਤੁਹਾਡਾ ਲੀਡਰ ਘੈਂਟ ਹੈ, ਤੁਹਾਡਾ ਮੁਖੀ ਘੈਂਟ ਹੈ, ਤਾਂ ਤੁਹਾਡੇ ਜਿਹੜੇ ਥੱਲੇ ਜਿਹੜੇ ਨਵੇਂ ਲੀਡਰ ਪੈਦਾ ਹੋਣਗੇ ਉਹ ਵੀ ਘੈਂਟ ਹੋਣਗੇ।
ਫਰਕ ਇਹ ਹੈ ਕਿ ਉਹ ਮੁੱਦੇ ਦੀ ਗੱਲ ਕਰਦੇ, ਹਸਾਉਂਦੇ ਨਹੀਂ ਲੋਕਾਂ ਨੂੰ।
ਬਿਲਕੁਲ, ਸਾਡੇ ਤਾਂ ਇੱਥੇ ਚੁਟਕਲੇ ਚੱਲਦੇ ਆ, ਭਗਵੰਤ ਸਿੰਘ ਮਾਨ ਚੁਟਕਲੇ ਸੁਣਾਉਂਦੇ ਆ, ਸੁਖਬੀਰ ਸਿੰਘ ਬਾਦਲ ਚੁਟਕਲੇ ਸੁਣਾਉਂਦੇ ਆ ਤੇ ਰਾਜਾ ਵੜਿੰਗ ਸਿਰੇ ਹੀ ਲਾ ਜਾਂਦੇ ਆ। ਮਤਲਬ ਪੰਜਾਬ 'ਚ ਤਾਂ ਚੁਟਕਲੇ ਦੀ ਰਾਜਨੀਤੀ ਹੋ ਰਹੀ ਹੈ, ਪੰਜਾਬ 'ਚ ਤਾਂ ਮੁੱਛਾਂ ਮਰੋੜਨ ਦੀ ਰਾਜਨੀਤੀ ਹੋ ਰਹੀ ਹੈ, ਪੰਜਾਬ ਦੇ ਵਿੱਚ ਮੁੱਦਿਆਂ ਦੀ ਰਾਜਨੀਤੀ ਕੋਈ ਹੋ ਹੀ ਨਹੀਂ ਰਹੀ। ਪੰਜਾਬ ਦੇ ਵਿੱਚ ਤਾਂ ਇੱਕ ਦੂਜੇ ਨੂੰ ਅੰਦਰ ਧੱਕਣ, ਬਾਹਰ ਕੱਢਣ, ਤੈਨੂੰ ਐਂ ਕਰ ਦੂੰ, ਤੈਨੂੰ ਫਲਾਣਾ, ਮਿਹਣਿਆਂ ਦੀ ਰਾਜਨੀਤੀ ਹੋ ਰਹੀ ਹੈ। ਪਰ ਪੰਜਾਬ ਦੇ ਮੁੱਦਿਆਂ ਤੇ ਕਦੇ ਬਹਿਸ ਹੀ ਨਹੀਂ ਹੋਈ, ਪੰਜਾਬ ਦੇ ਮੁੱਦਿਆਂ ਦੀ ਗੱਲ ਹੀ ਨਹੀਂ ਹੋਈ। ਸੋ ਜਿਹੜਾ ਲੀਡਰ ਆਪਦੇ ਦੇਸ਼ ਸੂਬੇ ਦੇ ਮੁੱਦਿਆਂ ਦੀ ਗੱਲ ਕਰਦਾ, ਉਹਦਾ ਸੂਬੇ ਉਹ ਕਿੱਥੇ ਪੱਛਮੀ ਬੰਗਾਲ ਹੈ ਤੇ ਕਿੱਥੇ ਪੰਜਾਬ ਹੈ। ਅੱਜ ਪੰਜਾਬ ਦੇ ਹਰ ਇੱਕ ਬੰਦੇ ਨੂੰ ਇਹ ਲੱਗ ਰਿਹਾ ਕਿ ਇਹੋ ਜਿਹੇ ਲੀਡਰ ਸਾਡੇ ਕੋਲੇ ਹੋਵੇ ਤਾਂ ਅਸੀਂ ਕਿੱਥੋਂ ਦੀ ਕਿੱਥੇ ਪਹੁੰਚ ਜਾਈਏ, ਸਾਡਾ ਸੂਬਾ ਕਿੰਨੀ ਤਰੱਕੀ ਕਰ ਜਾਵੇ। ਜਿਹੜੇ ਕਰਜ਼ੇ ਕੁਰਜ਼ੇ ਆ, ਇਹ ਵੱਡੀ ਗੱਲ ਨਹੀਂ ਹੁੰਦੀ, ਇਹ ਸਭ ਚੀਜ਼ਾਂ ਸੈੱਟ ਹੋ ਜਾਂਦੀਆਂ, ਪਰ ਜਦੋਂ ਤੁਹਾਡਾ ਆਗੂ ਚੰਗਾ ਹੋਵੇ। ਇਸੇ ਤਰੀਕੇ ਨਾਲ ਉਹਨਾਂ ਨੇ ਕਿਹਾ ਸੀ ਨਾ ਸ਼ਾਹ ਮੁਹੰਮਦ ਨੇ ਕਿ ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਅੱਜ ਅਸੀਂ ਸਰਕਾਰ ਬਾਝੋਂ ਹੀ ਹਾਰ ਰਹੇ ਹਾਂ ਕਿ ਸਾਡੇ ਕੋਲੇ ਚੰਗਾ ਕੋਈ ਲੀਡਰ ਹੈ ਨਹੀਂ, ਸਾਡੇ ਕੋਲੇ ਚੰਗਾ ਕੋਈ ਆਗੂ ਹੈ ਨਹੀਂ, ਸਾਡੇ ਮੁੱਦਿਆਂ ਦੀ ਗੱਲ ਕਰਨ ਵਾਲਾ ਕੋਈ ਹੈ ਨਹੀਂ। ਸਾਡੇ ਮੁੱਦਿਆਂ ਦੇ ਲੀਡਰਾਂ ਦੇ ਤਾਂ ਸੁਪਰੀਮ ਕੋਰਟ ਦੇ ਵਿੱਚ ਵਕੀਲ ਨਹੀਂ ਚਾਹੀਦੇ ਪੇਸ਼ ਕੀਤੇ ਜਾਂਦੇ, ਆਪ ਤਾਂ ਹੋਣੇ ਕੀ ਹੈ, ਤੇ ਨਾ ਹੀ ਸਾਡੇ ਲੀਡਰਾਂ ਦਾ ਲੈਵਲ ਹੈ ਕਿ ਉਹ ਮਮਤਾ ਬੈਨਰਜੀ ਵਾਂਗੂ ਉੱਥੇ ਜਾ ਕੇ ਬੋਲ ਪੈਣਗੇ। ਐਡਾ ਲੈਵਲ ਹੈ ਨਹੀਂਗਾ, ਇੰਨੀ ਗੱਲ ਹੈ ਨਹੀਂ।
ਪੰਜਾਬੀ ਪੰਜਾਬੀ ਵਿੱਚ ਨਹੀਂ ਆਪਣੀ ਗੱਲ ਰੱਖ ਪਾਉਂਦੇ ਕਿ ਕੀ ਵਾਪਰਿਆ, ਕੀ
ਬਿਲਕੁਲ ਕਿਤੇ ਨਹੀਂ ਰੱਖ ਪਾਉਂਦੇ। ਅੰਗਰੇਜ਼ੀ ਵੀ ਸਿੱਖ ਲੈਣਗੇ ਤਾਂ ਵੀ ਨਹੀਂ ਗੱਲ ਰੱਖੀ ਜਾਣੀ। ਗੱਲ ਰੱਖਣ ਲਈ ਤਾਂ ਜਿਗਰਾ ਚਾਹੀਦਾ, ਤੇ ਜਿਗਰਾ ਹੈ ਨਹੀਂ, ਕਿਉਂਕਿ ਜਦੋਂ ਕੇਂਦਰ ਦੇ ਸਾਹਮਣੇ ਝੁਕੇ ਹੋਈਏ, ਸਮਝੌਤੇ ਕੀਤੇ ਹੋਣ, ਡਰੇ ਹੋਈਏ, ਈਡੀਆਂ ਸੀਬੀਆਈਆਂ ਦਾ ਡਰ ਹੋਵੇ, ਫਿਰ ਇਹੋ ਜਿਹਾ ਹੀ ਕੁਛ ਹੁੰਦਾ। ਤੇ ਜਿਨ੍ਹਾਂ ਨੇ ਕੁਛ ਕੀਤਾ ਨਹੀਂ, ਜਿਹਨੂੰ ਈਡੀ ਸੀਬੀਆਈ ਦਾ, ਹੁਣ ਮਮਤਾ ਬੈਨਰਜੀ ਵਾਸਤੇ ਈਡੀ ਸੀਬੀਆਈ ਹੈ ਨਹੀਂ, ਪਰ ਪਤਾ ਹੈ ਕਿ ਹੱਥ ਪਾਉਣ ਤੋਂ ਪਹਿਲਾਂ ਸੌ ਵਾਰੀ ਸੋਚਣਾ ਪਊਗਾ ਉਹਨੂੰ। ਠੀਕ ਹੈ, ਜੇ ਅੰਦਰ ਹੋਵੇ ਸੱਚ ਤਾਂ ਕਹਿੰਦੇ ਕੋਠੇ ਚੜ੍ਹ ਕੇ ਨੱਚ, ਉਹੀ ਚੀਜ਼ ਮਮਤਾ ਬੈਨਰਜੀ ਨੇ ਸਾਬਤ ਕੀਤੀ ਹੈ। ਸੋ ਮੈਂ ਕਹਿੰਦਾ ਵੀ ਜਿਹੋ ਜਿਹਾ ਬੰਗਾਲ ਹੈ ਉਹੋ ਜਿਹਾ ਪੰਜਾਬ ਹੈ। ਪੰਜਾਬ ਤਾਂ ਬੰਗਾਲ ਤੋਂ ਵੀ ਵੱਧ ਲੜਾਕਾ ਹੈ, ਪੰਜਾਬ ਤਾਂ ਬੰਗਾਲ ਤੋਂ ਵੀ ਵੱਧ ਜਿਹਨੇ ਹਮਲਾਵਰਾਂ ਦੇ ਆਪਦੇ ਉੱਤੇ ਜਿਹੜੇ ਝੱਲੀਆਂ ਸਾਰੀਆਂ ਗੱਲਾਂ, ਪਰ ਅੱਜ ਪੰਜਾਬ ਆਪਦੀ ਲੀਡਰਸ਼ਿਪ ਤੋਂ ਬਿਨਾਂ ਜਿਹੜਾ ਕੰਗਲਾ ਹੋਇਆ ਖੜਾ, ਪਿੱਛੇ ਹੋਇਆ ਖੜਾ। ਤੇ ਜਿਹੜੇ ਬੰਗਾਲ ਵਰਗੇ ਸੂਬੇ ਹੈ ਜਿਨ੍ਹਾਂ ਦੇ ਵਿੱਚ ਮਮਤਾ ਬੈਨਰਜੀ ਵਰਗੀ ਲੀਡਰਸ਼ਿਪ ਹੈ, ਉਹਦਾ ਤੁਸੀਂ ਅੱਜ ਪੂਰੇ ਪੂਰੇ ਦੇਸ਼ ਦੇ ਵਿੱਚ ਇੱਕ ਇਤਿਹਾਸ ਰਚ ਦਿੱਤਾ ਉਸ ਔਰਤ ਨੇ, ਉਸ ਮੁੱਖ ਮੰਤਰੀ ਨੇ, ਕਿ ਪੂਰਾ ਦੇਸ਼ ਕੀ ਪੂਰੀ ਦੁਨੀਆ ਇਹ ਸੋਚੂਗੀ ਕਿ ਪਹਿਲੀ ਵਾਰ ਅਜਿਹਾ ਕੁਝ ਹੋਇਆ ਕਿ ਕਿਸੇ ਸੂਬੇ ਦਾ ਮੁੱਖ ਮੰਤਰੀ ਆਪਦੀ ਸਟੇਟ ਨੂੰ ਡਿਫੈਂਡ ਕਰਨ ਲਈ, ਆਪਦੇ ਲੋਕਾਂ ਨੂੰ ਡਿਫੈਂਡ ਕਰਨ ਲਈ ਸੁਪਰੀਮ ਕੋਰਟ ਤੱਕ ਪਹੁੰਚ ਜਾਵੇ ਤੇ ਖੁਦ ਪੇਸ਼ ਹੋਵੇ ਤੇ ਖੁਦ ਜਾ ਕੇ ਉੱਥੇ ਆਪਦਾ ਪੱਖ, ਤਰਕ, ਦਲੀਲ ਰੱਖੇ।